ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ ਚਾਰ, ਚੋਣਾਂ ਸਰਮਾਏਦਾਰੀ ਦਾ ਵਿਧਾਨਕ ਪਖੰਡ ਹੈ। ਪ੍ਰੀਤਮ ਸਿੰਘ ਤੇ ਸੁਰਮੇਲ ਸਿੰਘ ਦੀ ਯਾਰੀ ਪੰਜ ਕੁ ਸਾਲ ਪੁਰਾਣੀ ਸੀ। ਪੀਤੂ ਨੂੰ ਕਾਲਜ ਦੇ ਦਿਨਾਂ ਤੋਂ ਹੀ ਸਾਹਿਤ ਪੜ੍ਹਨ ਦਾ ਜਨੂੰਨ ਸੀ। ਉਸ ਦੀ ਪਾਈ ਪਹਿਲੀ ਚਿੱਠੀ ਦਾ ਆਖਰੀ ਫਿਕਰਾ ਲੇਖਕ ਨੂੰ ਹਸਾ ਹੀ ਗਿਆ ਸੀ, ਮੇਰੇ ਯਾਰ, ਜਵਾਬ ਜ਼ਰੂਰ ਦੇਈਂ, ਭਾਵੇਂ ਦੋ ਹਰਫ ਹੀ ਹੋਣ। ਉਹਨਾਂ ਦੀ ਬਹੁਤੀ ਸੰਘਣੀ ਇੱਕ ਅਸੈਂਬਲੀ ਇਲੈਕਸ਼ਨ ਨੇ ਕੀਤੀ ਸੀ। ਪੀਤੂ ਦਾ ਬਾਪ ਹੀਰਾ ਸਿੰਘ ਕਮਿਊਨਿਸਟ ਪਾਰਟੀ ਦਾ ਪੁਰਾਣਾ ਵਰਕਰ ਸੀ। ਮਿਹਨਤੀ ਕਿਸਾਨ ਤੇ ਸ਼ਰੀਫ ਆਦਮੀ ਹੋਣ ਕਾਰਨ ਲੋਕ ਇੱਜ਼ਤ ਕਰਦੇ ਸਨ। ਜਦੋਂ ਕਮਿਊਨਿਸਟ ਪਾਰਟੀ ਦੇ ਦੋ ਟੋਟੇ ਹੋਏ, ਉਹਦੇ ਦੁੱਖ ਦਾ ਪਾਰਾਵਾਰ ਨਹੀਂ ਸੀ। ਉਹ ਪਾਰਟੀ ਨੂੰ ਮਾਂ ਸਮਝਦਾ ਸੀ ਤੇ ਮਾਂ ਕਦੇ ਦੋ ਥਾਂ ਨਹੀਂ ਵੰਡ ਹੁੰਦੀ। ਸਿਧਾਂਤ ਦੇ ਲੈਕਚਰ ਲੈਂਦਿਆਂ ਉਸ ਖਰੀ ਗੱਲ ਯਾਦ ਰੱਖੀ ਸੀ, ਇੱਕ ਦੇਸ਼ ਵਿੱਚ ਦੋ ਕਮਿਊਨਿਸਟ ਪਾਰਟੀਆਂ ਨਹੀਂ ਹੋ ਸਕਦੀਆਂ। ਸਿਧਾਂਤਕ ਤੇ ਰਾਜਨੀਤਿਕ ਪੱਖਾਂ ਤੇ ਉਹ ਬਹਿਸ ਵਿੱਚ ਕਿਸੇ ਲੀਡਰ ਨੂੰ ਹਰਾਉਣ ਜੋਗਾ ਨਹੀਂ ਸੀ। ਦੋ ਥਾਂ ਹੋਈ ਪਾਰਟੀ ਦੀ ਲੜਾਈ ਹੇਠਲੇ ਸੈੱਲਾਂ ਵਿੱਚ ਨਹੀਂ ਉਤਰੀ ਸੀ, ਸਗੋਂ ਉਤਲੀ ਲੀਡਰਸ਼ਿਪ ਪ੍ਰਧਾਨਗੀਆਂ ਤੇ ਸਕੱਤਰੀਆਂ ਲਈ ਜੁੱਤੀਓਂ ਜੁੱਤੇ ਹੋਏ ਸੀ। ਹਰ ਪਾਰਟੀ ਆਪੇ ਨੂੰ ਸੱਚੀ ਤੇ ਲੋਕਾਂ ਦੀ ਰਖਵਾਲੀ ਸਾਬਿਤ ਕਰਨ ਲਈ ਦੂਜੀ ਨੂੰ ਲੋਕਾਂ ਦੇ ਦੁਸ਼ਮਣ ਨੰਬਰ ਇੱਕ ਕਰਾਰ ਦਿੰਦੀ। ਕਾਮਰੇਡ ਹੀਰਾ ਸਿੰਘ ਦਾ ਸਿਧਾਂਤ ਇਹ ਸੀ ਕਿ ਉਹ ਪਿੰਡਾਂ ਵਿੱਚ ਵਾਹਿਆ ਜਾਣ ਵਾਲਾ ਪਾਰਟੀ ਦਾ ਇਮਾਨਦਾਰ ਸੰਦ ਸੀ। ਆਪੂ ਕੁਝ ਨਹੀਂ ਸੋਚ ਸਕਦਾ ਸੀ। ਪਾਰਟੀ ਦੇ ਪੁਰਾਣੇ ਨਾਂ ਕਾਰਨ ਉਹ ਚਿੱਟਿਆਂ ਨਾਲ ਰਹਿ ਗਿਆ। ਰੂੜੀਵਾਦੀ ਸੰਸਕਾਰਾਂ ਅਨੁਸਾਰ ਉਸ ਨੂੰ ਪੀਲਿਆਂ ਨਾਲ ਜਾਣਾ ਈਮਾਨ ਹਾਰਨ ਵਾਲੀ ਗੱਲ ਲੱਗਦੀ ਸੀ। ਪਾਰਟੀ ਨੇ ਚਿਰੋਕਣੀ ਸੇਵਾ ਦੇ ਕਾਰਨ ਉਸ ਨੂੰ ਇਲਾਕੇ ਦਾ ਸਕੱਤਰ ਬਣਾ ਦਿੱਤਾ। ਉਹ ਹਰ ਸਾਲ ਇਲਾਕੇ ਦੀ ਕਾਨਫਰੰਸ ਕਰਵਾਉਂਦਾ ਅਤੇ ਭਾਈਕਿਆਂ ਦੇ ਦਸਵੰਧ ਵਾਂਗ ਬਾਕੀ ਮਾਇਆ ਪਾਰਟੀ ਦੀ ਭੇਟਾ ਕਰ ਦਿੰਦਾ। ਲੋਕ ਆਖਦੇ, ਹੀਰਾ ਸਿਆਂ, ਫੰਡ ਤੇਰੇ ਮੂੰਹ ਨੂੰ ਦਿੰਦੇ ਆਂ, ਪਾਰਟੀ ਤਾਂ ਤੇਰੀ ਖੱਸੀ ਹੋ ਗਈ। ਲੋਕਾਂ ਕੋਲੋਂ ਤੀਰ ਤਾਨੇ ਸੁਣ ਕੇ ਹੀਰਾ ਸਿੰਘ ਦਾ ਦਿਲ ਚੀਰਿਆ ਜਾਂਦਾ। ਪਾਰਟੀ ਦੀ ਕਮਜ਼ੋਰ ਲਾਈਨ ਕਾਰਨ ਉਹ ਪੱਖ ਦਾ ਉੱਤਰ ਨਾ ਦੇ ਸਕਦਾ। ਉਹ ਸਾਰੀ ਉਮਰ ਖੱਦਰ ਪਾਇਆ ਸੀ। ਸੱਚੀ ਗੱਲ ਤਾਂ ਇਹ ਸੀ ਕਿ ਮਿੱਲ ਦਾ ਫਾਈਨ ਕੱਪੜਾ ਉਸ ਨੂੰ ਆਪਣੇ ਵਿਆਹ ਵੇਲੇ ਵੀ ਨਹੀਂ ਜੁੜਿਆ ਸੀ। ਗਲ ਖੱਦਰ ਵੇਖ ਕੇ ਸਾਲੀਆਂ ਨੇ ਉਸ ਨੂੰ ਗਾਂਧੀ ਦਾ ਜੇਠਾ ਪੁੱਤਰ ਆਖ ਕੇ ਚਿੜਾਇਆ ਸੀ। ਉਸ ਲੋਕਾਂ ਦੇ ਤਿੱਖੇ ਮਖੌਲ ਸਹਿੰਦਿਆਂ ਲੱਕ ਬੰਨ੍ਹ ਕੇ ਪੀਤੂ ਨੂੰ ਬੀ ਏ ਕਰਵਾ ਦਿੱਤੀ। ਉਹਨਾਂ ਦਿਨਾਂ ਵਿੱਚ ਹੀ ਕਾਂਗਰਸ ਦਾ ਰਾਜਸੀ ਪਿੜ ਹਿਲਾ ਦੇਣ ਵਾਲੀ ਸਤਾਹਠ ਦੀ ਜਨਰਲ ਚੋਣ ਆ ਗਈ। ਪੀਤੂ ਦੇ ਅਸੈਂਬਲੀ ਹਲਕੇ ਵਿੱਚ ਸਿੱਧਾ ਮੁਕਾਬਲਾ ਕਮਿਊਨਿਸਟ ਅਤੇ ਉਹਦੇ ਪਿੰਡ ਦੇ ਕਾਂਗਰਸੀ ਸਰਦਾਰ ਲੱਖਾ ਸਿੰਘ ਵਿਚਕਾਰ ਪਾ ਗਿਆ ਸੀ। ਸਰਦਾਰ ਲੱਖਾ ਸਿੰਘ ਸਾਮਰਾਜ ਵੇਲੇ ਦਾ ਪੱਕਾ ਟੋਡੀ ਰਿਹਾ ਸੀ। ਉਸ ਜੈਤੋ ਦੇ ਮੋਰਚੇ ਨੂੰ ਜਾਂਦਾ ਜੱਥਾ ਪੁਲਿਸ ਤੋਂ ਕੋਲ ਖਲੋ ਕੇ ਕੁਟਵਾਇਆ ਸੀ। ਖਾਕੀ ਖੱਦਰ ਉਸ ਸਤਵੰਜਾ ਵਿੱਚ ਪਾਇਆ, ਜਦੋਂ ਅੰਗਰੇਜ਼ਾਂ ਦੇ ਵਾਪਸ ਆਉਣ ਦੀ ਆਸ ਅਸਲੋਂ ਮੁੱਕ ਗਈ ਸੀ। ਉਸ ਇਸ਼ਤਿਹਾਰ ਲਾਉਂਦੇ ਪੀਤੂ ਦੇ ਬਾਪੂ ਨੂੰ ਸਮਝਾਉਂਦਿਆਂ ਕਿਹਾ, ਕਮਰੇਡਾ, ਅੰਗਰੇਜ਼ ਸਮੇਂ ਅਸੀਂ ਰਾਜ ਭਾਗ ਵਿੱਚ ਅੱਗੇ ਸਾਂ, ਅੱਜ ਕਾਂਗਰਸ ਵਿੱਚ ਚੌਧਰੀਆਂ। ਜਦੋਂ ਤੁਹਾਡੀ ਵਾਰੀ ਆ ਗਈ, ਰਿਹਾਂ ਢਾਡੀ ਵਾਂਗ ਤੁਹਾਡੀ ਸਿੰਗੀ ਵਿੱਚ ਵੀ ਰੱਸਾ ਪਾ ਲਵਾਂਗੇ। ਤੂੰ ਸੁੱਕੀਆਂ ਫਾਂਟਾਂ ਨਾ ਭਨਾ। ਸਾਨੂੰ ਪੁੱਛੇ ਬਿਨਾਂ ਉਦੋਂ ਵੀ ਕੋਈ ਸਰਕਾਰ ਨਹੀਂ ਚੱਲਣੀ। ਕਾਮਰੇਡ ਹੀਰਾ ਸਿੰਘ ਨੇ ਤਾਂ ਉਹਦੀ ਗੱਲ ਦਾ ਕੋਈ ਉੱਤਰ ਨਾ ਦਿੱਤਾ ਅਤੇ ਹੱਸ ਕੇ ਅਗਾਂਹ ਤੁਰ ਗਿਆ, ਪਰ ਕੋਲ ਖਲੋਤੇ ਪੀਤੂ ਤੋਂ ਪੁੱਛੇ ਬਿਨਾਂ ਨਾ ਰਹਿ ਹੋਇਆ। ਤਾਇਆ ਜੀ, ਉਹ ਕਿਵੇਂ? ਬਈ ਪਾਰਟੀ ਚਲਾਉਣ ਵਾਲੇ ਦੋ ਚਾਰ ਹੀ ਹੁੰਦੇ ਬੰਦੇ ਨੇ। ਹਰ ਬੰਦੇ ਵਿੱਚ ਕਮਜ਼ੋਰੀਆਂ ਜਮਾਂਦਰੂ ਹੁੰਦੀਆਂ ਨੇ। ਨਾਲੇ ਘੜੇ ਦੀਆਂ ਮੱਛੀਆਂ ਨੂੰ ਫੜਨਾ ਕੀ ਔਖਾ ਏ? ਭਤੀਜ, ਤੈਨੂੰ ਗੁਰਮੰਤਰ ਦੱਸਾਂ, ਜਵਾਰ ਦਾ ਦੁੱਬ ਵੱਢ ਲਈਏ, ਟਾਂਡੇ ਦਾ ਭਾਰ ਨਾ ਚੁੱਕੀਏ। ਲੱਖਾ ਸਿੰਘ ਨੇ ਮਿੰਨੀ ਮੁਸਕਾਨ ਨਾਲ ਝਾਕਦਿਆਂ ਉਤੋਂ ਕਾਲੀ ਅਤੇ ਜੜ੍ਹਾਂ ਵਿੱਚੋਂ ਚਿੱਟੀ ਦਾੜ੍ਹੀ ਨੂੰ ਖੁਰਕਣਾ ਸ਼ੁਰੂ ਕਰ ਦਿੱਤਾ। ਉਹਦੀਆਂ ਮੁੱਛਾਂ ਨੇ ਹੇਠਲੇ ਪਾਸੇ ਨੂੰ ਵਲ ਪਾਏ ਹੋਏ ਸਨ। ਗੁਰਮੰਤਰ ਤਾਇਆ ਜੀ, ਕੁਝ ਸਮਝ ਨਹੀਂ ਆਇਆ। ਪੀਤੂ ਨੇ ਹੁਸ਼ਿਆਰ ਆਟ ਖੜ੍ਹੀ ਕਰ ਲਈ। ਉਹ ਭਤੀਜ, ਤੈਨੂੰ ਹੁਣ ਕੀ ਦੱਸਾਂ, ਛੋਟੇ ਵੱਡੇ ਦੀ ਪਰੇ ਐ। ਪੈਸਾ ਤੇ ਮਾਣ ਵਡਿਆਈ ਨਾਲੋਂ ਹੋਰ ਬੁਰੀਆਂ ਬਲਾਵਾਂ ਵੀ ਹੁੰਦੀਆਂ ਨੇ। ਪਹਾੜਨਾਂ ਦੇ ਹੁਸਨ ਨੇ ਸਾਰਾ ਸਿੱਖ ਰਾਜ ਹੀ ਤਬਾਹ ਕਰ ਸੁੱਟਿਆ ਸੀ। ਤੂੰ ਆਪਣੇ ਭਲੇ ਮਾਣਸ ਪਿਓ ਪਿੱਛੇ ਨਾ ਜਾ। ਕਾਮਰੇਡ ਤਾਂ ਸਾਰੀ ਦੇ ਭੁੱਖੇ ਹੁੰਦੇ ਐ, ਹਰ ਗੱਲੋਂ ਥੋੜ੍ਹੇ। ਸਰਦਾਰ ਦੀ ਆਖਰੀ ਗੱਲ ਪੀਤੂ ਨੂੰ ਖਾ ਹੀ ਗਈ। ਹੁਣ ਉਹ ਨਿਆਣਾ ਨਹੀਂ ਸੀ। ਚਿੱਟੇ ਪੀਲੇ ਲੀਡਰਾਂ ਦੀਆਂ ਕਮਜ਼ੋਰੀਆਂ, ਅਯਾਸ਼ੀਆਂ ਅਤੇ ਠੇਕੇਦਾਰਾਂ ਨਾਲ ਅੰਦਰ ਖਾਤੇ ਹਿੱਸੇ ਪੱਤੀਆਂ ਬਾਰੇ ਉਹ ਸਮੇਂ ਸੁਣਦਾ ਹੀ ਰਹਿੰਦਾ ਸੀ, ਪਰ ਉਸ ਸਾਰੀ ਦੇ ਚੁਗਲ ਤੇ ਇੱਕ ਟੋਡੀ ਕੋਲੋਂ ਪਰੇ ਵਿੱਚ ਹਾਰਨਾ ਹਤਕ ਸਮਝੀ। ਉਸ ਬੀ ਏ ਕੀਤੀ ਸੀ। ਕਾਲਜ ਵਿੱਚ ਨਿਰੀਆਂ ਹੜਤਾਲਾਂ ਕਰਵਾ ਕੇ ਭੱਠ ਨਹੀਂ ਝੋਕਿਆ ਸੀ। ਉਮਰ ਭਰ ਪਾਰਟੀ ਵਿੱਚ ਰੇਲ ਦੇ ਪਹੀਏ ਵਾਂਗ ਕਸੇ ਕਾਮਰੇਡ ਦਾ ਪੁੱਤਰ ਹੋਣਾ ਵੀ ਉਹ ਇੱਕ ਡਿਗਰੀ ਸਮਝਦਾ ਸੀ। ਤਾਇਆ, ਸਿੱਖ ਰਾਜ ਤਾਂ ਡੋਗਰਿਆਂ ਦੀ ਗੱਦਾਰੀ ਕਾਰਨ ਖਤਮ ਹੋਇਆ ਸੀ। ਰਾਜਨੀਤੀ ਦੇ ਹੱਥਕੰਡਿਆਂ ਨੂੰ ਊਤ ਲਾਣਾ ਗੱਦਾਰੀ ਆਖਦਾ ਏ। ਮੌਕਾ ਸਾਂਭਣ ਵਾਲੇ ਸਮੇਂ ਦੀ ਸਿਆਣਪ।
ਨਿਰਣਾ ਤੂੰ ਕਰ ਲਈਂ, ਪੜ੍ਹਿਆ ਲਿਖਿਆ ਏਂ। ਲੱਖਾ ਸਿੰਘ ਨੇ ਚੋਟ ਚੰਡ ਨਾਲ ਮੁੰਡੇ ਦਾ ਦਿਮਾਗ ਭੁਆਉਣ ਦੀ ਕੋਸ਼ਿਸ਼ ਕੀਤੀ। ਹੋਰ ਗੁਰਮੰਤਰ ਲੈ, ਰਾਜ ਕਰਨ ਵਾਲੀ ਜਮਾਤ ਹੀ ਹੋਰ ਹੁੰਦੀ ਐ ਤੇ ਕੰਮ ਕਰਨ ਵਾਲੀ ਬਿਲਕੁਲ ਹੋਰ। ਤੇਰੇ ਬਾਪੂ ਨੂੰ ਪਿੰਡ ਦੀ ਸਰਪੰਚੀ ਨਹੀਂ ਮਿਲਣੀ, ਭਾਵੇਂ ਸਾਰੀ ਉਮਰ ਪਾਰਟੀ ਦਾ ਗੋਹਾ ਕੂੜਾ ਕਰੀ ਜਾਵੇ। ਤੂੰ ਉਸਨੂੰ ਸਮਝਾ, ਮੈਂ ਤੁਹਾਤੋਂ ਬਾਹਰ ਨਹੀਂ। ਸਰਦਾਰ ਦੀਆਂ ਖਰੀਆਂ ਖਰੀਆਂ ਨਾਲ ਠਰਿਆ ਪੀਤੂ ਪਿਛਲੀ ਗੱਲ ਉੱਤੇ ਤਾਅ ਖਾ ਗਿਆ। ਤਾਇਆ, ਤਾਇਆ, ਭਲਾ ਮੈਦਾਨੋਂ ਭੱਜ ਜਾਣ ਵਾਲੇ ਨੂੰ ਕੀ ਆਖਦੇ ਐ? ਮੈਂ ਬਾਪੂ ਦੀ ਬਲੀ ਦੇ ਦਊਂ। ਜਿਵੇਂ ਅਣਖੀਲੇ ਪੁੱਤ ਨੇ ਪਿਓ ਦਿੱਲੀ ਨੂੰ ਤੋਰ ਦਿੱਤਾ ਸੀ, ਹੁਣ ਪਿਛਾਂਹ ਨਹੀਂ ਹਟਣ ਦਿੰਦਾ। ਮੁੰਡੇ ਦਾ ਮੂੰਹ ਜੋਸ਼ ਅਤੇ ਗੁੱਸੇ ਨਾਲ ਸੁਰਖ ਹੋ ਗਿਆ। ਪੁੱਤਰਾ, ਤੈਨੂੰ ਸੱਜਰੀ ਜਵਾਨੀ ਚੜ੍ਹੀ ਏ, ਭੱਠ ਅਸਾਂ ਵੀ ਨਹੀਂ ਚੁੱਕਿਆ। ਮੈਨੂੰ ਹਰਾਉਣਾ ਦਿੱਲੀ ਨੂੰ ਹਰਾਉਣਾ ਏ, ਤੂੰ ਵੀ ਚਾਅ ਲਾ ਲਵੀਂ। ਲੱਖਾ ਸਿੰਘ ਦਾ ਝੋਲੀ ਚੁੱਕ ਬੌਣਾ ਹਜ਼ਾਰੀ ਉਹਦੀ ਕੱਛ ਹੇਠੋਂ ਭੁੜਕ ਪਿਆ। ਛੋਟੇ ਸਰਦਾਰ ਜੀ, ਬੈੜਾ ਟੱਪੂ ਖੁਰਲੀ ਢਾਹ ਦਿਊ। ਸੁਰਮੇਲ ਉਹਨਾਂ ਦੀ ਅੜਿੱਕਣਾ ਮੜਿੱਕਣਾ ਨੂੰ ਪੂਰੀ ਨੀਝ ਨਾਲ ਜਾਚਦਾ ਰਿਹਾ ਸੀ। ਉਦੋਂ ਇਲੈਕਸ਼ਨ ਪੂਰੀ ਭਖ ਉੱਠੀ ਸੀ। ਤਿੰਨ ਦਿਨ ਸਬੂਤੇ ਉਹ ਪੀਤੂ ਨਾਲ ਰਿਹਾ। ਕਮਿਊਨਿਸਟ ਜਲਸਿਆਂ ਵਿੱਚ ਹਾਜ਼ਰੀ ਭਰਵੀਂ ਹੁੰਦੀ ਸੀ। ਜ਼ਾਹਰ ਜਾਪਦਾ ਸੀ ਕਮਿਊਨਿਸਟ ਉਮੈਦਵਾਰ ਜਿੱਤੇਗਾ, ਪਰ ਸਰਦਾਰ ਲੱਖਾ ਸਿੰਘ ਦੀਆਂ ਜੀਪਾਂ, ਕਾਰਾਂ ਅਤੇ ਟਰਾਲੀਆਂ ਨੇ ਧੂੜਾਂ ਪੁੱਟ ਦਿੱਤੀਆਂ। ਉਹਨਾਂ ਕਾਮਰੇਡਾਂ ਦੇ ਸਾਈਕਲ ਕੱਚਿਓਂ ਵੀ ਹੇਠਾਂ ਲਾਹ ਦਿੱਤੇ। ਸੈਂਟਰ ਦੇ ਕਾਂਗਰਸੀ ਵਜ਼ੀਰਾਂ ਨੂੰ ਲੋਕਾਂ ਸੁਣਿਆ ਤੱਕ ਨਾ। ਉਲਟਾ ਪੰਜਾਬ ਨਾਲ ਭਾਰੀ ਸਨਅਤ ਦੇ ਵਿਤਕਰੇ ਪੱਖੋਂ ਸਵਾਲ ਕਰ ਕਰ ਝੂਠਿਆਂ ਪਾ ਦਿੱਤਾ। ਸਰਦਾਰ ਲੱਖਾ ਸਿੰਘ ਨੇ ਪਿੰਡਾਂ ਦੇ ਬਦਮਾਸ਼ਾਂ ਨੂੰ ਹਰ ਹੀਲੇ ਨਾਲ ਗੰਢਿਆ ਹੋਇਆ ਸੀ। ਰਾਤਾਂ ਨੂੰ ਸ਼ਰਾਬ ਪਾਣੀ ਵਾਂਗ ਵਰਤਾਈ ਜਾ ਰਹੀ ਸੀ। ਪੀਤੂ ਦੇ ਪਿੰਡ ਵਿੱਚ ਹੀ ਇੱਕ ਲੁਟਕਦੇ ਸ਼ਰਾਬੀ ਨਾਲ ਹਨੇਰੀ ਗਲੀ ਵਿੱਚ ਉਹਨਾਂ ਦਾ ਵਾਹ ਪੈ ਗਿਆ। ਸ਼ਰਾਬੀ ਨੇ ਬੜ੍ਹਕ ਮਾਰਦਿਆਂ ਆਖਿਆ, ਕਿਹੜਾ ਏ ਬਾਈ? ਜਨਤਾ ਦੇ ਸੇਵਾਦਾਰ। ਪੀਤੂ ਨੇ ਖੰਘਦਿਆਂ ਪੂਰੀ ਰੜਕ ਨਾਲ ਉੱਤਰ ਦਿੱਤਾ। ਉਹ ਚਾਹੁੰਦਾ ਸੀ ਕਿਸ਼ਨਾ ਬਦਮਾਸ਼ ਆਪਣੇ ਆਪ ਹੀ ਸਮਝ ਲਵੇ। ਉਹ ਆ ਬਈ ਪ੍ਰੀਤਮ ਸਿਉਂ। ਝੂਠ ਬਈ ਝੂਠ, ਜਨਤਾ ਦਾ ਅਸਲੀ ਸੇਵਾਦਾਰ ਤਾਂ ਲੱਖਾ ਸਿਉਂ ਹੈ। ਨਾ ਤੁਸੀਂ ਘੁੱਟ ਪਿਆਉਣੀ, ਨਾ ਤੁਹਾਡਾ ਕੋਈ ਆਸਰਾ। ਭੁੱਖਾ ਨੰਗਾ ਯਾਰ ਬਣਾਇਆ, ਖਿੜਕੀ ਓਹਲੇ ਖੰਘੇ। ਸੁੱਥਣ ਦਾ ਉਹਨੂੰ ਸੁਆਲ ਪਾਇਆ, ਉਲਟਾ ਲੰਗੋਟੀ ਮੰਗੇ। ਉਸ ਹਿੱਕ ਨਾਲੋਂ ਵਗਾ ਕੇ ਬਾਂਹ ਦਾ ਤੋੜਾ ਪੀਤੂ ਅੱਗੇ ਲਿਆ ਸੁੱਟਿਆ।
ਕਿੰਨਿਆ, ਪੀਓਂਗੇ ਕਿੰਨਾ ਕੁ ਚਿਰ? ਪੀਤੂ ਨੇ ਇਉਂ ਦ੍ਰਿੜਤਾ ਤੇ ਭਰੋਸੇ ਨਾਲ ਆਖਿਆ ਜਿਵੇਂ ਕੱਲ੍ਹ ਦਾ ਸੂਰਜ ਪਾਰਟੀ ਦੇ ਹੁਕਮ ਨਾਲ ਚੜ੍ਹਨਾ ਸੀ। ਬਾਈ ਨੂੰ ਆਹਨਾ, ਪੀਣ ਵੱਲੋਂ ਤਾਂ ਘਰ ਦੀ ਕੱਢ ਕੇ ਬੁੱਤਾ ਸਾਰ ਲਵਾਂਗੇ, ਪਰ ਥਾਣੇ ਮੁੰਜ ਵਾਂਗੂ ਕੁਟੀਂਦਿਆਂ ਨੂੰ ਕੌਣ ਛਡਾਊ? ਪੀਤੂ ਨੂੰ ਚੁੱਪ ਵੇਖ ਕੇ ਕਿੰਨਾ ਅਗਾਂਹ ਬੋਲਿਆ, ਕਾਮਰੇਡਾ, ਸਾਲੀ ਜਵਾਨੀ ਦੀ ਗਰਮੀ ਵਿੱਚ ਪੈਰ ਚੁੱਕ ਬੈਠ ਕਸੂਤੇ, ਸਮਝ ਲੇਖ ਹੀ ਪੁੱਠੇ ਲਿਖੇ ਗਏ। ਬਾਈ ਨੂੰ ਆਹਨਾ, ਪੰਗੇ ਲਏ ਬਿਨਾਂ ਵੈਲੀਆਂ ਦਾ ਸਰਦਾ ਨਹੀਂ, ਇਸੇ ਵਾਸਤੇ ਪੁਲਿਸ ਤੋਂ ਬਾਹਰ ਨਹੀਂ ਹੋ ਸਕਦੇ। ਨੱਥ ਖਸਮ ਹੱਥ, ਨਾਲੇ ਲੱਖਾ ਸਿਉਂ ਤਾਂ ਬਦਮਾਸ਼ਾਂ ਦੀ ਸਕੀ ਮਾਂ ਏ। ਕਿਸੇ ਵੀ ਇੱਲ ਚਪੱਟੇ ਤੋਂ ਸਾਨੂੰ ਝੱਟ ਪਰਾਂ ਹੇਠ ਲੈ ਲੈਂਦਾ ਏ। ਤੈਨੂੰ ਸੌ ਦੀ ਇੱਕ ਸੁਣਾਵਾਂ, ਹੋਣਾ ਹੋਣਾ ਤੁਹਾਡੇ ਕੋਲੋਂ ਵੀ ਕੁਝ ਨਹੀਂ। ਤੀਹਾਂ ਚਾਲੀਆਂ ਵਰ੍ਹਿਆਂ ਦੇ ਲੋਕ ਤੁਹਾਡੇ ਮੂੰਹ ਵੱਲ ਵੇਖਦੇ ਐ। ਊਠ ਦੇ ਬੁੱਲ ਨੇ ਡਿੱਗਣਾ ਨਹੀਂ, ਚੂੜੀ ਦੀ ਹਾਂਡੀ ਨੇ ਚੜ੍ਹਨਾ ਨਹੀਂ। ਊਂ ਜਿੱਦਣ ਮੌਕਾ ਪਿਆ ਵਾਜ ਮਾਰ ਲਿਓ, ਤੁਹਾਡੇ ਨਾਲ ਆਂ। ਸਾਡੇ ਬਿਨਾਂ ਖੁੱਬੀ ਤੁਹਾਡੇ ਕੋਲੋਂ ਨਹੀਂ ਨਿਕਲਣੀ। ਐਵੇਂ ਸਾਡੇ ਸੁੱਕੇ ਹੱਡ ਨਾ ਕੁਟਵਾਓ। ਨਾਲ ਅਮਾਨ ਦੇ ਪੁਲਿਸ ਦੇ ਇੱਕ ਤੌਣੀ ਨਹੀਂ ਝੱਲਣ ਜੋਗੇ, ਨਸ਼ਿਆਂ ਦੇ ਅੰਦਰੋਂ ਚਰੇ ਪਏ ਆ। ਬਸ ਫੁੰਕਾਰਾ ਹੀ ਫੁੰਕਾਰਾ ਏ। ਤੂੰ ਸਿਆਣਾ ਏ, ਉਹ ਛੱਡਣਾ ਵੀ ਔਖਾ ਏ ਜਦੋਂ ਤਾਈਂ ਡਾਂਗ ਮੋਢੇ ਐ। ਉਸ ਡਾਂਗ ਉਤਾਂਹ ਚੁੱਕ ਕੇ ਗਲੀ ਵਿੱਚ ਠਕੋਰੀ। ਪੀਤੂ ਨੇ ਕਿੰਨੇ ਨੂੰ ਜੱਫੀ ਪਾ ਲਈ ਤੇ ਘੁੱਟਦਿਆਂ ਪੁੱਛਿਆ, ਮੇਰੇ ਯਾਰ ਸੱਚ ਆਖਦਾ ਏ? ਨਾਲ ਅਮਾਨ ਦੇ ਪੀਤੀ ਜ਼ਰੂਰ ਐ, ਪਰ ਪੂਰੀ ਹੋਸ਼ ਐ। ਪੀਤੂ, ਤੈਨੂੰ ਲੱਖ ਰੁਪਏ ਦੀ ਗੱਲ ਦੱਸਾਂ, ਕਿਸੇ ਵੈਲੀ ਦਾ ਵਸਾਹ ਨਾ ਕਰਿਓ। ਇਹ ਸਾਰੀ ਦੇ ਪੋਲੇ ਹੁੰਦੇ ਐ, ਜੇ ਪੈਰ ਲਾ ਜਾਣ। ਬਾਈ ਨੂੰ ਆਹਨਾ, ਫੇਰ ਇਹਨਾਂ ਵਰਗਾ ਇੱਕ ਨਹੀਂ, ਪਰ ਇਹਨਾਂ ਦੀ ਵੱਤ ਕਿਸੇ ਕਿਸੇ ਨੂੰ ਆਈ ਐ। ਤੇਰਾ ਮਤਲਬ ਖੱਟੜ ਗਾਂ ਤੋਂ ਐ, ਸਮਝਿਆ? ਛੜਾਂ ਬਹੁਤੀਆਂ, ਧਾਰਾਂ ਥੋੜ੍ਹੀਆਂ। ਗਲੀ ਵਿੱਚ ਭਾਵੇਂ ਹਨੇਰਾ ਸੀ, ਪਰ ਮਨਾਂ ਦੇ ਹਾਸੇ ਨੇ ਧੁੰਦ ਛਾਣ ਸੁੱਟੀ। ਬਾਈ ਨੂੰ ਆਹਨਾ, ਲਓ ਪੀਓ। ਕਿਸ਼ਨਾ ਚਾਦਰੇ ਦੀ ਡੱਬ ਵਿੱਚੋਂ ਬੋਤਲ ਕੱਢ ਕੇ ਖਲੋ ਗਿਆ। ਦੁਸ਼ਮਣ ਦੀਆਂ ਜੁੱਤੀਆਂ, ਦੁਸ਼ਮਣ ਦਾ ਹੀ ਸਿਰ, ਇਸ ਭਾਅ ਮਿੱਤਰਾਂ ਨੂੰ ਕੀ ਮਹਿੰਗੀ ਹੈ? ਨਹੀਂ ਮੇਰੇ ਯਾਰ, ਨਾਲ ਅਮਾਨ ਦੇ ਰੱਜੇ ਪਏ ਆਂ। ਪੀਤੂ ਨੇ ਕਿੰਨੇ ਦੀ ਸਾਂਗ ਲਾ ਕੇ ਉਸ ਨੂੰ ਖੁਸ਼ ਕਰ ਲਿਆ। ਪੀਤੂ ਬੰਦਿਆ, ਕਿਤੇ ਮਿੱਤਰਾਂ ਨੂੰ ਵਾਹ ਕੇ ਵੇਖੀਂ। ਫਿਰ ਉਹ ਝੂਲਦਾ ਤੁਰ ਗਿਆ। ਨਸ਼ਾ ਖਰਾ ਕਰਨ ਲਈ ਉਸ ਹੇਕ ਚੁੱਕ ਦਿੱਤੀ। ਕੋਹੜੀ ਹੋਵੇਂਗੀ, ਮਰੇਂਗੀ ਸੱਪ ਲੜ ਕੇ, ਮਿੱਤਰਾਂ ਨੂੰ ਭਾਈ ਆਨੀ। ਪੀਤੂ ਦਾ ਸਾਥ ਦਿੰਦਿਆਂ ਮੇਲੂ ਨੇ ਆਖਿਆ, ਅਸੀਂ ਇਹ ਸੀਟ ਜਿੱਤ ਨਹੀਂ ਸਕਦੇ।
ਕਿਆ ਬਾਤਾਂ ਕਰਦਾ ਏਂ ਮੇਰੇ ਯਾਰ? ਪੀਤੂ ਮੇਲੂ ਦੇ ਕਿਆਫੇ ਉੱਤੇ ਮੁਸਕਰਾ ਪਿਆ। ਉਹ ਸਮਝਦਾ ਸੀ ਜਿੱਤ ਤਾਂ ਵੱਟ ਉੱਤੇ ਪਈ ਏ, ਪਰ ਮੇਲੂ ਨੂੰ ਸੰਨ ਛਿਆਸੀ ਦੀਆਂ ਚੋਣਾਂ ਤੋਂ ਤਜਰਬਾ ਸੀ। ਉਹ ਸਾਰੀਆਂ ਚੋਣਾਂ ਵਿੱਚ ਹੀ ਕਾਂਗਰਸ ਦੇ ਵਿਰੁੱਧ ਰਿਹਾ ਸੀ। ਲੋਕਾਂ ਦਾ ਪਹਿਲਾ ਉਭਾਰ ਸਰਕਾਰ ਵਿਰੋਧੀ ਹੁੰਦਾ। ਹੌਲੀ-ਹੌਲੀ ਜੋਸ਼ ਘਟਣ ਨਾਲ ਲੋਕ ਸਰਕਾਰ ਦੀਆਂ ਵਧੀਕੀਆਂ ਭੁੱਲਣ ਲੱਗ ਪੈਂਦੇ। ਗਰਜ਼ਾਂ ਮਾਰੇ ਸਕੇ ਸੋਧਰੇ ਮਿੰਨਤਾਂ ਤਰਲੇ ਪਾਉਂਦੇ। ਅਖੀਰ ਰੁਪਈਆਂ ਵਿੱਚੋਂ ਦਸ ਆਨੇ ਬੱਝੀ ਤਾਕਤ ਖੁਰ ਕੇ ਛੇ ਸੱਤ ਆਨੇ ਤੇ ਆ ਜਾਂਦੀ। ਇਸ ਜਿੱਤ ਨੂੰ ਤਾਂ ਰੱਬ ਵੀ ਨਹੀਂ ਰੋਕ ਸਕਦਾ। ਦੇਖ ਪੀਤੂ, ਸਾਡੇ ਕੋਲ ਵਿਰੋਧੀਆਂ ਦੇ ਮੁਕਾਬਲੇ ਸਰਮਾਇਆ ਪੰਜ ਫੀਸਦੀ ਵੀ ਨਹੀਂ। ਸਰਕਾਰੀ ਰਸੂਖ ਅਤੇ ਰੋਹਬ ਨੂੰ ਅਸੀਂ ਗਿਣਦੇ ਨਹੀਂ। ਗੁੰਡਿਆਂ ਦੀਆਂ ਧਾੜਾਂ ਵੱਖਰੀਆਂ। ਹਾਲੇ ਸਥਾਨਕ ਅਫਸਰਸ਼ਾਹੀ ਨੇ ਐਨ ਲੋਹਾ ਗਰਮ ਹੋਏ ਤੋਂ ਦਖਲ ਦੇਣਾ ਹੈ। ਵੋਟਾਂ ਤੋਂ ਪਹਿਲੀ ਰਾਤ ਨੋਟਾਂ ਨੇ ਆਪਣਾ ਵੱਖ ਜਾਦੂ ਵਿਖਾਉਣਾ ਹੈ। ਸਰਮਾਏਦਾਰੀ ਦੇ ਯੁੱਗ ਵਿੱਚ ਮੁਕਾਬਲਾ ਸਰਮਾਏ ਨਾਲ ਹੀ ਹੋ ਸਕਦਾ ਹੈ। ਕਾਂਗਰਸ ਨੇ ਲੋਕਾਂ ਦੇ ਇਮਾਨ ਨੂੰ ਢਾਹ ਹੀ ਨਹੀਂ ਲਾਈ, ਸਗੋਂ ਆਰਥਿਕ ਮੰਦਹਾਲੀ ਤੋਂ ਬਿਨਾਂ ਕੌਮ ਦਾ ਚਲਣ ਵਿਗੜ ਕੇ ਜਿਹੜਾ ਘਾਟਾ ਪਾਇਆ ਏ, ਪੂਰੀ ਇੱਕ ਸਦੀ ਵਿੱਚ ਵੀ ਪੂਰਾ ਨਹੀਂ ਹੋਣਾ। ਸੁਰਮੇਲ ਨੇ ਆਪਣੇ ਸਾਥੀ ਦਾ ਧਿਆਨ ਕੌਮ ਦੀਆਂ ਖੁਰਦਰੀਆਂ ਖੁਰਦੀਆਂ ਹੋਈਆਂ ਨੀਹਾਂ ਵੱਲ ਦਿਵਾਇਆ। ਕੌਮਾਂ ਤਾਂ ਸਿਦਕ ਤੇ ਚੱਲਣ ਆਸਰੇ ਹੀ ਜਿਉਂਦੀਆਂ ਏ, ਫਿਰ ਚੋਲਾਂ ਚੋਣਾਂ ਲੜਨ ਦਾ ਕੀ ਲਾਭ? ਇਉਂ ਤਾਂ ਇਨਕਲਾਬ ਨੇ ਆਉਣਾ ਹੀ ਨਹੀਂ। ਹਨੇਰਾ ਪੀਤੂ ਦੁਆਲੇ ਹੋਰ ਸੰਘਣਾ ਹੋ ਗਿਆ। ਚੋਣਾਂ ਤਾਂ ਸਰਮਾਏਦਾਰੀ ਦਾ ਵਿਧਾਨਕ ਪਖੰਡ ਹੈ ਕਿ ਅਸੀਂ ਹਰ ਪੰਜ ਸਾਲ ਪਿੱਛੋਂ ਲੋਕਾਂ ਨੂੰ ਸਰਕਾਰ ਬਦਲਣ ਦਾ ਮੌਕਾ ਦਿੰਦੇ ਹਾਂ, ਤਾਂ ਜੋ ਆਰਥਿਕ ਲੁੱਟ ਤੋਂ ਤੰਗ ਆਏ ਲੋਕ ਹਥਿਆਰਬੰਦ ਬਗਾਵਤ ਉੱਤੇ ਵਿਸ਼ਵਾਸ ਨਾ ਲੈ ਆਉਣ। ਸਰਮਾਏਦਾਰੀ ਦਾ ਪਾਲਿਆ ਏਜੰਟ ਮਹਾਤਮਾ ਗਾਂਧੀ ਇਸੇ ਲਈ ਗੁਰੂ ਗੋਬਿੰਦ ਸਿੰਘ ਨੂੰ ਮੁਗਲ ਜ਼ਾਬਰਾਂ ਵਿਰੁੱਧ ਤਲਵਾਰ ਚੁੱਕਣ ਉੱਤੇ ਭੁੱਲੜ ਦੇਸ਼ ਭਗਤ ਆਖਦਾ ਸੀ। ਉਹ ਨਹੀਂ ਚਾਹੁੰਦਾ ਸੀ ਲੋਕ ਇਤਿਹਾਸ ਦੀ ਸੱਜਰੀ ਕੁਰਬਾਨੀ ਤੋਂ ਪ੍ਰੇਰਨਾ ਤੇ ਸੇਧ ਲੈਣ। ਗਾਂਧੀ ਨੇ ਆਜ਼ਾਦੀ ਦੀ ਲੜਾਈ ਵਿੱਚ ਅਹਿੰਸਾ ਦਾ ਅਸੂਲ ਕਿਉਂ ਅਪਣਾਇਆ? ਜੇ ਹਥਿਆਰ ਚੁੱਕ ਕੇ ਅੰਗਰੇਜ਼ਾਂ ਨੂੰ ਮੁਲਕ ਵਿੱਚੋਂ ਕੱਢਿਆ ਹੁੰਦਾ, ਹਕੂਮਤ ਦੀ ਵਾਂਗਡੋਰ ਲੜਾਈ ਲੜਨ ਵਾਲੇ ਕਾਮਿਆਂ ਕਿਸਾਨਾਂ ਦੇ ਹੱਥ ਆਉਣੀ ਸੀ। ਪਰ ਗਾਂਧੀ ਹਿੰਦੁਸਤਾਨ ਦਾ ਇੰਤਕਾਲ ਟਾਟਿਆਂ, ਬਿਰਲਿਆਂ, ਮਾਰਵਾੜੀ ਤੇ ਗੁਜਰਾਤੀ ਸੇਠਾਂ ਦੇ ਨਾਂ ਕਰਵਾਉਣਾ ਚਾਹੁੰਦਾ ਸੀ ਤੇ ਉਸ ਕਰਵਾ ਦਿੱਤਾ। ਇਉਂ ਤਾਂ ਗਾਂਧੀ ਲੋਕਾਂ ਨਾਲ ਠੱਗੀ ਮਾਰ ਗਿਆ। ਲੋਕਾਂ ਮਹਾਤਮਾ ਸਮਝ ਕੇ ਵਿਸ਼ਵਾਸ ਕੀਤਾ। ਪੀਤੂ ਅੱਗੇ ਨਵਾਂ ਅਸਚਰਜ ਬਾਹਾਂ ਪਸਾਰ ਖਲੋਤਾ। ਤਾਈਏਂ ਲੱਖਾ ਸਿੰਘ ਇਹਨਾਂ ਰਾਜਸੀ ਹਥਕੰਡਿਆਂ ਨੂੰ ਵਫਾਦਾਰੀ ਸਮਝਦਾ ਏ ਤੇ ਠੱਗੀ ਵਾਣ ਖਾਣ ਵਾਲਿਆਂ ਨੂੰ ਊਤ ਲਾਣਾ।
ਲੇਖਕ ਨੇ ਜਿੱਥੇ ਪੀਤੂ ਦੇ ਜੋਸ਼ ਨੂੰ ਸੰਨ੍ਹ ਚਾੜ੍ਹੀ ਸੀ, ਉੱਥੇ ਨਾਲ ਹੀ ਹੋਸ਼ ਦੀ ਵੀ ਚੁਆਤੀ ਬਾਲ ਦਿੱਤੀ। ਨੌਜਵਾਨ ਇੱਕ ਪਲ ਲਈ ਬੌਂਦਲ ਕੇ ਰਹਿ ਗਿਆ। ਉਸ ਨੂੰ ਮਹਿਸੂਸ ਹੋਇਆ, ਯੂਨੀਵਰਸਿਟੀ ਤੋਂ ਬੀ ਏ ਕਰ ਲੈਣ ਪਿੱਛੋਂ ਵੀ ਮੈਂ ਕੋਰਾ ਕਾਗਜ਼ ਹੀ ਹਾਂ। ਦੁਰਾਹਾ ਹਰ ਮਨੁੱਖ ਲਈ ਇਮਤਿਹਾਨ ਹੁੰਦਾ ਏ। ਉਹਦੇ ਜੋਸ਼ ਅਥਵਾ ਹੋਸ਼ ਨੇ ਨੇਕੀ ਅਤੇ ਬਦੀ ਦੇ ਰਾਹ ਵਿੱਚੋਂ ਇੱਕ ਨੂੰ ਚੁਣਨਾ ਹੁੰਦਾ ਏ। ਸਮਾਜੀ ਹਾਲਾਤ ਤੋਂ ਭੱਜ ਕੇ ਉਹ ਕਿਤੇ ਨਹੀਂ ਜਾ ਸਕਦਾ। ਉਸ ਦੀ ਗੈਰਤਮੰਦ ਜ਼ਮੀਰ ਦੁਰਾਹੇ ਵਿੱਚ ਪਈ ਚਮਕਦੀ ਨੰਗੀ ਤਲਵਾਰ ਨੂੰ ਚੁੱਕ ਲੈਣ ਲਈ ਪ੍ਰੇਰਦੀ ਹੈ। ਮੌਤ ਨਾਲ ਉਮਰ ਭੋਗਣ ਵਾਲੇ ਚੱਡਿਆਂ ਵਿੱਚ ਪੂੰਛ ਪਾ ਲੈਂਦੇ ਐ ਤੇ ਜ਼ਿੰਦਗੀ ਦਾ ਸੁਹਾਗ ਕਰਨ ਵਾਲੇ ਸ਼ੇਰ ਵਾਂਗ ਬੱਬ ਮਾਰ ਕੇ ਭੈੜੇ ਹਾਲਾਤ ਨੂੰ ਲਲਕਾਰਦੇ ਹਨ। ਚੋਣ ਤਾਂ ਅਸਲ ਵਿੱਚ ਹਰ ਨੌਜਵਾਨ ਵਾਸਤੇ ਇੱਕ ਵੰਗਾਰ ਹੈ ਕਿ ਉਸ ਕਿਹੜਾ ਰਾਹ ਚੁਣਨਾ ਹੈ। ਮੇਲੂ ਆਪ ਚੋਣਾਂ ਦੀ ਸਿਆਸੀ ਠੱਗੀ ਤੋਂ ਅੱਕ ਗਿਆ ਸੀ। ਚੋਣ ਦੇ ਅੰਤਲੇ ਦਿਨਾਂ ਵਿੱਚ ਸਭ ਕੁਝ ਐਨ ਉਸੇ ਤਰ੍ਹਾਂ ਹੀ ਵਾਪਰਿਆ ਜਿਵੇਂ ਪਹਿਲਾਂ ਹੁੰਦਾ ਆਇਆ ਸੀ। ਸਰਕਾਰੀ ਅਫ਼ਸਰਾਂ ਦਫ਼ਤਰਾਂ ਦੀਆਂ ਖੁੱਡਾਂ ਵਿੱਚੋਂ ਸਿਰ ਕੱਢ ਲਏ। ਨਹਿਰ ਦੇ ਮੁਹਤਮਮ ਤੇ ਐਸ ਡੀ ਓ ਆਪਣੀਆਂ ਜੀਪਾਂ ਉੱਤੇ ਪਿੰਡਾਂ ਵਿੱਚ ਮੋਘੇ ਅਤੇ ਪੁਲ ਲੱਦੇ ਫਿਰਦੇ ਸਨ। ਬਿਜਲੀ ਵਾਲੇ ਟਿਊਬਵੈੱਲਾਂ ਦੇ ਸਾਲਾਂ ਤੋਂ ਰੁਕੇ ਕਨੈਕਸ਼ਨ ਜਾਰੀ ਕਰਨ ਆ ਗਏ। ਮਹਿਕਮਾ ਮਾਲ ਪੀ ਡਬਲਿਊ ਡੀ ਆਪਣੀ ਥਾਂ ਸਰਗਰਮ ਸਨ। ਸਰਕਾਰੀ ਕਰਜ਼ਿਆਂ ਦੀ ਵਸੂਲੀ ਅਗਲੇ ਸਾਲ ਉੱਤੇ ਪਾ ਦਿੱਤੀ ਗਈ। ਸੰਪਰਕ ਵਿਭਾਗ, ਜਿਸ ਨੂੰ ਲੋਕ ਸਰਕਾਰ ਦੇ ਮਿਰਾਸੀ ਆਖਦੇ ਸਨ, ਆਪਣੇ ਡਰਾਮਿਆਂ ਅਤੇ ਕੁੜੀਆਂ ਦੇ ਭੰਗੜਿਆਂ ਨਾਲ ਕਿਸਾਨਾਂ ਦਾ ਥਕੇਵਾਂ ਲਾਹੁਣ ਲੱਗਾ। ਪੁਲਿਸ ਵਾਲਿਆਂ ਲੂਣ ਹਲਾਲ ਕਰਨ ਦੀ ਹੱਦ ਹੀ ਮੁਕਾ ਦਿੱਤੀ। ਉਹਨਾਂ ਇਲਾਕੇ ਦੇ ਸਭ ਬਦਮਾਸ਼ਾਂ ਪਾਸੋਂ ਥਾਣੇ ਸੱਦ ਕੇ ਸਰਦਾਰ ਲੱਖਾ ਸਿੰਘ ਦੀ ਮਦਦ ਕਰਨ ਲਈ ਕਸਮਾਂ ਪਵਾਈਆਂ। ਕਈਆਂ ਨੂੰ ਬਸਤਾ ਅਲਫ਼-ਬੇ ਵਿੱਚੋਂ ਕੱਢਣ ਵਾਸਤੇ ਹਿੱਕ ਥਾਪੜੀ। ਛੋਟਾ ਥਾਣੇਦਾਰ ਸਵਰਨ ਸਿੰਘ, ਜਿਹੜਾ ਇਸੇ ਥਾਣੇ ਤੋਂ ਵਿਹੜੇ ਵਿੱਚ ਬਦਮਾਸ਼ਾਂ ਦੇ ਨੰਗੇ ਪਿੰਡੇ ਕਰਕੇ ਛਿੱਤਰਾਂ ਨਾਲ ਕੁੱਟਿਆ ਕਰਦਾ ਸੀ, ਉਹਨਾਂ ਨਾਲ ਹੱਸ-ਹੱਸ ਹੱਥ ਮਿਲਾ ਰਿਹਾ ਸੀ। ਪੋਲਿੰਗ ਵਾਲੇ ਦਿਨ ਸਵਰਨ ਸਿੰਘ ਲੱਖਾ ਸਿੰਘ ਦੀ ਜੀਪ ਲੈ ਕੇ ਆਪ ਵੋਟਾਂ ਢੋਂਦਾ ਰਿਹਾ। ਇੱਕ ਫੇਰੇ ਵਿੱਚ ਉਸ ਕਮਿਊਨਿਸਟਾਂ ਦੀਆਂ ਵੋਟਾਂ ਧੱਕੇ ਨਾਲ ਜੀਪ ਵਿੱਚ ਬਹਾ ਲਈਆਂ। ਪਤਾ ਲੱਗਣ ਤੇ ਪੀਤੂ ਦਾ ਬਾਪੂ ਹੀਰਾ ਸਿੰਘ ਜੀਪ ਅੱਗੇ ਬਾਹਾਂ ਅੱਡ ਖਲੋਤਾ। ਥਾਣੇਦਾਰ ਝੱਟ ਹੇਠਾਂ ਉਤਰ ਆਇਆ। ਸਰਦਾਰ ਜੀ, ਤੁਸੀਂ ਸਾਂਝੇ ਬੰਦੇ, ਤੁਸੀਂ ਵੀ ਐਨਾ ਧੱਕਾ, ਸਾਡੀਆਂ ਵੋਟਾਂ। ਹੀਰਾ ਸਿੰਘ ਨੇ ਨਰਮ ਗਿਲੇ ਨਾਲ ਗੱਲ ਵਿਚਕਾਰ ਛੱਡ ਦਿੱਤੀ।
ਕਾਮਰੇਡ, ਫੌਰਨ ਪਾਸੇ ਹਟ ਜਾ, ਨਹੀਂ ਤਾਂ। ਉਸ ਪੂਰੇ ਰੋਹਬ ਨਾਲ ਹੀਰਾ ਸਿੰਘ ਨੂੰ ਦਬਕਾਇਆ। ਜੇ ਇਹ ਗੱਲ ਹੈ ਤਾਂ ਵੋਟਾਂ ਥੱਲੇ ਲਾਹ ਦੇ, ਜਿਸ ਪਾਸੇ ਮਰਜ਼ੀ ਜਾਣ, ਤੇਰਾ ਜਮੀਂ ਡਰ ਨਹੀਂ। ਕਾਮਰੇਡ ਦਾ ਪੁਰਾਣਾ ਸਿਰੜ ਜੋਸ਼ ਮਾਰ ਆਇਆ। ਮੈਂ ਤੇਰੇ ਵਰਗੇ ਸੌ ਚੌਰੇ ਸਿੱਧੇ ਕੀਤੇ ਐ। ਥਾਣੇਦਾਰ ਦਾ ਕੜਕਵਾਂ ਬੋਲ ਸੁਣ ਕੇ ਡਿਊਟੀ ਦੇ ਰਹੇ ਦੋ ਸਿਪਾਹੀ ਭੱਜ ਕੇ ਜੀਪ ਦੇ ਕੋਲ ਆ ਗਏ। ਖਲੋਤੀ ਜੀਪ ਵਿੱਚੋਂ ਇੱਕ ਜਨਾਨੀ ਵੋਟ ਨੇ ਜਿਗਰਾ ਕਰਕੇ ਛਾਲ ਮਾਰ ਦਿੱਤੀ। ਬਾਕੀ ਮਰਦ ਵੋਟਾਂ ਜਕੋ ਤਕੀ ਵਿੱਚ ਪਈਆਂ ਰਹੀਆਂ। ਜਦੋਂ ਸਵਰਨ ਸਿੰਘ ਨੇ ਬਾਜ਼ੀ ਬੁਰਦ ਹੁੰਦੀ ਵੇਖੀ ਤਾਂ ਸਾੜ ਸਾੜ ਤਿੰਨ ਚਾਰ ਬੈਂਤਾਂ ਹੀਰਾ ਸਿੰਘ ਤੇ ਧਰ ਦਿੱਤੀਆਂ। ਜਦੋਂ ਕਾਮਰੇਡ ਫੇਰ ਵੀ ਜੀਪ ਅੱਗੋਂ ਪਾਸੇ ਨਾ ਹੋਇਆ, ਥਾਣੇਦਾਰ ਨੇ ਉਸ ਨੂੰ ਧੂਹ ਕੇ ਇੱਕ ਪਾਸੇ ਕਰਨ ਲਈ ਜੱਫਾ ਮਾਰ ਲਿਆ। ਕਾਮਰੇਡ ਦੀ ਘੁਲਦਿਆਂ ਪੱਗ ਲੱਥ ਗਈ ਤੇ ਦੋਹਾਂ ਦੇ ਪੈਰਾਂ ਵਿੱਚ ਮਧੋਲੀ ਗਈ। ਹੀਰਾ ਸਿੰਘ ਮੱਲੋ ਮੱਲੀ ਜੀਪ ਅੱਗੇ ਲੰਮਾ ਪੈ ਗਿਆ। ਮੁਸ਼ਕਿਲ ਇਹ ਸੀ, ਜੀਪ ਪਿਛਾਂਹ ਹਟ ਕੇ ਪਾਸੇ ਦੀ ਵੀ ਨਹੀਂ ਲੰਘ ਸਕਦੀ ਸੀ। ਇੱਕ ਸਿਪਾਹੀ ਨੇ ਕਾਮਰੇਡ ਨੂੰ ਲੱਤੋਂ ਆ ਫੜਿਆ। ਉਸ ਦੂਜੀ ਲੱਤ ਮਾਰ ਕੇ ਗਿੱਟਾ ਛੁਡਵਾ ਲਿਆ। ਦੋਹਾਂ ਸਿਪਾਹੀਆਂ ਅਤੇ ਥਾਣੇਦਾਰ ਨੇ ਹੀਰਾ ਸਿੰਘ ਨੂੰ ਲੱਤਾਂ ਤੋਂ ਧੂਹ ਕੇ ਜੀਪ ਤੋਂ ਪਾਸੇ ਕਰ ਦਿੱਤਾ। ਡਰਾਈਵਰ ਨੇ ਝੱਟ ਮੌਕਾ ਸਾਂਭਿਆ ਅਤੇ ਗੱਡੀ ਭਜਾ ਕੇ ਸਕੂਲ ਦੇ ਵਿਹੜੇ ਵਿੱਚ ਲੈ ਗਿਆ, ਜਿੱਥੇ ਵੋਟਾਂ ਭੁਗਤਾਈਆਂ ਜਾ ਰਹੀਆਂ ਸਨ। ਜਦੋਂ ਹੀਰਾ ਸਿੰਘ ਨੂੰ ਖਿੱਚ ਕੇ ਪਾਸੇ ਕੀਤਾ ਜਾ ਰਿਹਾ ਸੀ, ਪੀਤੂ ਰੌਲਾ ਸੁਣ ਕੇ ਮੌਕੇ ਤੇ ਪੁੱਜ ਗਿਆ। ਉਸ ਬਾਪੂ ਦੀ ਪੱਗ ਨੂੰ ਮਿੱਟੀ ਵਿੱਚ ਰੁਲੀ ਤੱਕਿਆ, ਜਿਸ ਨੂੰ ਜੀਪ ਮਿੱਧ ਗਈ ਸੀ। ਉਹਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਘਸੀਟਦਿਆਂ ਹੀਰਾ ਸਿੰਘ ਦਾ ਪਿੱਠ ਤੋਂ ਕੁੜਤਾ ਵੀ ਫਟ ਗਿਆ ਸੀ। ਪੀਤੂ ਨੇ ਪੈਂਦੀ ਸੱਟੇ ਪੁਲਿਸ ਵਾਲਿਆਂ ਨੂੰ ਤਿੰਨ ਚਾਰ ਨੰਗੀਆਂ ਗਾਲ੍ਹਾਂ ਕੱਢ ਮਾਰੀਆਂ। ਥਾਣੇਦਾਰ ਨੇ ਦੋ ਤਿੰਨ ਡੰਡੇ ਉਹਦੇ ਮੋਰਾਂ ਵਿੱਚ ਧਰ ਦਿੱਤੇ। ਪਿੰਡ ਦੇ ਚੌਧਰੀ ਨੇ ਪੀਤੂ ਦਾ ਅੱਗਾ ਵਲਦਿਆਂ ਸਮਝਾਇਆ, ਕਾਕਾ, ਅਫਸਰਾਂ ਨੂੰ ਗਾਲ੍ਹ ਨਹੀਂ ਦੇਈਦੀ। ਇਹ ਅਫਸਰ ਹੈ ਕਿ ਕੁੱਤੇ ਦੇ ਪੁੱਤ ਗੁੰਡੇ? ਪੀਤੂ ਚੌਧਰੀ ਦੇ ਵੀ ਗਲ ਪੈ ਗਿਆ। ਤੂੰ ਵੇਖਿਆ ਨਹੀਂ ਤੇਰੇ ਸਾਹਮਣੇ ਕੀ ਹੋਇਆ ਏ? ਤੇਰੇ ਡੇਲੇ ਫੁੱਟੇ ਸੀ। ਚੌਧਰੀ ਪਿਛਾਂਹ ਹਟ ਗਿਆ। ਮਤਾਂ ਭੂਏ ਹੋਇਆ ਮੁੰਡਾ ਥੱਪੜ ਹੀ ਧਰ ਦੇਵੇ। ਹੁਣ ਥਾਣੇਦਾਰ ਵੀ ਗੱਲ ਵਧਣ ਦੇ ਡਰੋਂ ਜਰਕ ਗਿਆ। ਕਾਮਰੇਡ ਹੀਰਾ ਸਿੰਘ ਨੇ ਉੱਠ ਕੇ ਆਪਣੀ ਪੱਗ ਝਾੜੀ ਤੇ ਬਿਨਾਂ ਵਲ ਕੱਢਿਆਂ ਉਸ ਨੂੰ ਸਿਰ ਉੱਤੇ ਲਪੇਟਣਾ ਸ਼ੁਰੂ ਕਰ ਦਿੱਤਾ। ਪੀਤੂ ਕਹਿਰਵਾਨ ਅੱਖਾਂ ਨਾਲ ਹੌਂਕੀ ਜਾ ਰਿਹਾ ਸੀ। ਉਹਦਾ ਆਪਾ ਗੁੱਸੇ ਵਿੱਚ ਵੱਟੋ-ਵੱਟ ਹੋਇਆ ਪਿਆ ਸੀ। ਉਹ ਚਾਹੁੰਦਾ ਸੀ ਮੇਰੇ ਹੱਥ ਪਿਸਤੌਲ ਹੋਵੇ ਅਤੇ ਸਰਕਾਰੀ ਗੁੰਡਿਆਂ ਨੂੰ ਦਾੜ-ਦਾੜ ਉਡਾ ਦੇਵਾਂ। ਹੁਣ ਉਹ ਥਾਣੇਦਾਰ ਅਤੇ ਆਪਣੇ ਬਾਪ ਤੋਂ ਤਿੰਨ ਸਦੀਆਂ ਪਿਛਾਂਹ ਗੁਰੂ ਗੋਬਿੰਦ ਸਿੰਘ ਦੇ ਰੋਹ ਨੂੰ ਨਿਹਾਰ ਰਿਹਾ ਸੀ, ਜਦੋਂ ਰੰਗਰੇਟੇ ਗੁਰੂ ਕੇ ਬੇਟੇ ਜੈਤਾ ਸਿੰਘ ਨੇ ਆਪਣੇ ਬਾਪ ਦਾ ਦਿੱਲੀ ਵਿੱਚ ਕੱਟਿਆ ਸਿਰ ਚਰਨਾਂ ਵਿੱਚ ਲਿਆ ਰੱਖਿਆ ਸੀ।
ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।